ਗੁਰਦੁਆਰਾ ਸਾਹਿਬ ਦੀ ਸਰਾਂ ਦੇ ਵਿਖੇ ਨਸ਼ੀਲੇ ਪਦਾਰਥ, ਦਾਰੂ ਦੀਆਂ ਬੋਤਲਾਂ, ਜਰਦੇ, ਤੰਬਾਕੂ ਬਰਾਮਦ ਹੋਏ ਨੇ ਤੇ ਨਾਲ ਹੀ ਸ਼ੇਵਿੰਗ ਵਾਲੇ ਬਲੇਡ ਵੀ ਬਰਾਮਦ ਹੋਏ ਹੈ। ਦਰਅਸਲ ਇਸ ਵੇਲੇ ਕਿਸਾਨ ਦਿੱਲੀ ਦੀ ਬਰੂਹਾਂ ਦੇ ਉੱਤੇ ਕੂਚ ਕਰ ਰਹੇ ਨੇ। ਕਿਸਾਨਾਂ ਦੇ ਵੱਲੋਂ ਲਗਾਤਾਰ ਹੀ ਸੰਘਰਸ਼ ਜਿਹੜਾ ਹੈ ਉਲੀਕਿਆ ਗਿਆ ਹੈ ਕੇਂਦਰ ਦੇ ਖਿਲਾਫ। ਇਸ ਕਰਕੇ ਕੇਂਦਰ ਦੇ ਵੱਲੋਂ ਕਿਸਾਨਾਂ ਨੂੰ ਦਬਾਉਣ ਦੇ ਲਈ, ਰੋਕਣ ਦੇ ਲਈ ਸ਼ੰਭੂ ਬਾਰਡਰ ਦੇ ਉੱਤੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਮਿਲਟਰੀ ਫੋਰਸਸ ਵੀ ਤੇ ਨਾਲ ਹੀ ਪੁਲਿਸ ਤਾਇਨਾਤ ਕੀਤੀ ਗਈ ਹੈ। ਅੰਬਾਲਾ ਦੇ ਵਿੱਚ ਪੁਲਿਸ ਨੂੰ ਠਹਿਰਾਉਣ ਦੇ ਲਈ ਸਰਾਂ ਦੇ ਵਿੱਚ ਰੱਖਿਆ ਗਿਆ ਸੀ, ਪਰ ਪੁਲਿਸ ਵਾਲਿਆਂ ਦੀ ਕਰਤੂਤ ਸਾਹਮਣੇ ਆਈ ਹੈ। ਉਹਨਾਂ ਨੇ ਗੁਰੂ ਘਰ ਦੀ ਸਰਾਂ ਦੇ ਵਿੱਚ ਨਸ਼ੀਲੇ ਪਦਾਰਥ, ਦਾਰੂ ਦੀਆਂ ਬੋਤਲਾਂ, ਤੰਬਾਕੂ ਰੱਖਿਆ ਹੋਇਆ ਸੀ ਤੇ ਨਾਲ ਹੀ ਸਰਾਂ ਦੇ ਵਿੱਚ ਉਹਨਾਂ ਦੇ ਵੱਲੋਂ ਸ਼ੇਵਿੰਗ ਮਸ਼ੀਨ ਜਿਹੜੀ ਬਲੇਡ ਵੀ ਵਰਤੇ ਗਏ ਸਨ। ਤਾਂ haryana sikh gurdwara ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੇ ਗੁਰਦੁਆਰਾ ਸਾਹਿਬ ਵਿੱਚ 13/2/2024 ਮਿਤੀ ਵਾਲੇ ਦਿਨ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਸ਼ਹਿਰ ਵਿਖੇ ਸੰਗਤਾਂ ਨੂੰ ਕਮਰਾ ਦੇਣ ਵਾਲੀ ਜਿਹੜੀ ਕਮੇਟੀ ਹੈ, ਉਹਨਾਂ ਦੇ ਵੱਲੋਂ ਆਰਏਐਫ ਫੋਰਸ ਨੂੰ ਜਿਹੜਾ ਕਮਰਾ ਦਿੱਤਾ ਗਿਆ ਸੀ, ਜਿਸ ਵਿੱਚ ਨਸ਼ੀਲੇ ਪਦਾਰਥ ਬਰਾਮਦ ਹੋਏ ਨੇ, ਜਿਸ ਵਿੱਚ ਸ਼ਰਾਬ, ਬੀੜੀ, ਸਿਗਰਟ, ਤੰਬਾਕੂ ਆਦਿ ਦਾ ਪ੍ਰਯੋਗ ਕੀਤਾ ਗਿਆ ਹੈ। ਰਾਤ ਲਗਭਗ 9 ਵਜੇ ਸੰਗਤਾਂ ਨੂੰ ਇਸ ਬਾਰੇ ਪਤਾ ਚੱਲਿਆ ਤਾਂ ਸੰਗਤਾਂ ਦੇ ਵੱਲੋਂ ਇਕੱਠ ਕੀਤਾ ਗਿਆ। ਇਸ ਤਰ੍ਹਾਂ ਮਿਤੀ 12/2/2024 ਤੋਂ ਜਿਹੜਾ ਪੰਜੋਰੀ ਸਾਹਿਬ ਅੰਬਾਲਾ ਗੁਰਦੁਆਰਾ ਸਾਹਿਬ ਵਿਖੇ ਕੰਮ ਚੱਲ ਰਿਹਾ ਸੀ। ਜਦੋਂ ਸਵੇਰੇ ਸੰਗਤਾਂ ਨੇ ਸਭ ਕੁਝ ਬਾਹਰ ਦੇਖਿਆ ਤਾਂ ਪੁਲਿਸ ਮੁਲਾਜ਼ਮਾਂ ਨੂੰ ਵੀ ਦਾੜ੍ਹੀ ਸ਼ੇਵ ਕਰਦੇ ਵੀ ਦੇਖਿਆ ਗਿਆ ਸੀ, ਜਿਸ ਤੋਂ ਬਾਅਦ ਸੰਗਤਾਂ ਦੇ ਵਿੱਚ ਭਾਰੀ ਰੋਸ ਹੁੰਦਾ ਹੈ। ਸੰਗਤਾਂ ਦੇ ਵੱਲੋਂ ਜਿਹੜਾ ਵੀਡੀਓਗ੍ਰਾਫੀ ਦੇ ਜ਼ਰੀਏ ਸਾਰਾ ਕੁਝ ਰਿਕਾਰਡ ਕੀਤਾ ਜਾਂਦਾ ਹੈ, ਤਾਂ ਮੌਕੇ ਤੇ ਤਣਾਅਪੂਰਨ ਜਿਹੜੀ ਸਥਿਤੀ ਬਣ ਜਾਂਦੀ ਹੈ। ਸੰਗਤਾਂ ਦੇ ਵੱਲੋਂ ਪੁਲਿਸ ਦਾ ਤੇ ਪ੍ਰਸ਼ਾਸਨ ਦਾ ਇਹ ਰਵੱਈਆ ਸਹੀ ਨਹੀਂ ਲੱਗਦਾ। ਉਹਨਾਂ ਦਾ ਕਹਿਣਾ ਹੈ, ਸਾਡੀਆਂ ਭਾਵਨਾਵਾਂ ਦਾ ਠੇਸ ਪਹੁੰਚਾਇਆ ਜਾ ਰਿਹਾ। ਇੱਕ ਤਾਂ ਅਸੀਂ ਗੁਰੂ ਘਰ ਦੇ ਵਿੱਚ ਤੁਹਾਨੂੰ ਥਾਂ ਦਿੱਤੀ ਹੈ, ਦੂਸਰਾ ਤੁਸੀਂ ਗੁਰੂ ਘਰ ਦੇ ਵਿੱਚ ਸਰਾਂ ਦੇ ਵਿੱਚ ਦਾਰੂ ਦੀ ਬੋਤਲਾਂ, ਨਸ਼ੀਲੇ ਪਦਾਰਥ, ਤੰਬਾਕੂ, ਬੀੜੀ, ਸਿਗਰਟ ਲੈ ਕੇ ਆਂਦੇ ਹੈ। ਤਾਂ ਮੌਕੇ ਤੇ ਜਗਦੀਪ ਸਿੰਘ ਜਿਹੜੇ ਆ, ਉਹਨਾਂ ਨੇ ਘਟਨਾਕ੍ਰਮ ਦੇਖਿਆ। ਹਾਲਾਂਕਿ ਉਹ ਸੋਸ਼ਲ ਮੀਡੀਆ ਦੇ ਹੈਂਡਲ ਉੱਤੇ ਜਿਹੜਾ ਲਾਈਵ ਹੋ ਕੇ ਵੀ ਕਈ ਗੱਲਾਂ ਉਹਨਾਂ ਦੇ ਅੱਗੇ ਰੱਖੀਆਂ ਗਈਆਂ ਨੇ। ਤਾਂ ਕੀ ਕੁਝ ਕਹਿਣਾ ਹੈ ਜਗਦੀਪ ਸਿੰਘ ਦਾ, ਆਓ ਸੁਣਦੇ ਹਾਂ। ਸਰ, ਗੁਰਦੁਆਰਾ ਸਾਹਿਬ ਤੋਂ ਤੰਬਾਕੂ ਤੇ ਨਾਲ ਹੀ ਕੁਝ ਹੋਰ ਜਿਹੜੀਆਂ ਨਸ਼ੀਲੇ ਪਦਾਰਥ ਮਿਲੇ ਨੇ, ਕੀ ਹੈ ਉਹ ਮਾਮਲਾ?
ਮੈਡਮ, ਇੱਥੇ ਨਾ ਪੰਜੋਖਰਾ ਸਾਹਿਬ ਪਾਤਸ਼ਾਹੀ ਅੱਠਵੀਂ ਦਾ ਗੁਰਦੁਆਰਾ ਹੈ ਅੰਬਾਲਾ ਸ਼ਹਿਰ ਦੇ ਨਜ਼ਦੀਕ ਕੋਲ।
ਜੀ।
ਇੱਥੇ ਆਪਣੇ ਜਿਹੜੇ ਸ਼ੰਭੂ ਬਾਰਡਰ ਹੈ, ਉੱਥੇ ਧਰਨਾ ਜਾਰੀ ਹੈ ਨਾ ਕਿਸਾਨਾਂ ਦਾ।
ਹਾਂਜੀ।
ਤੇ ਉਹਨਾਂ ਵਾਸਤੇ ਜਿਹੜੀ ਆਹ ਐਕਸਟਰਾ ਫੋਰਸ ਮੰਗਾਈ ਗਈ ਹੈ, ਉਹਦੇ ਰਹਿਣ ਦਾ ਪ੍ਰਬੰਧ ਕੀਤਾ ਹੋਇਆ ਸੀ ਮੈਨੇਜਰ ਸਾਹਿਬ ਨੇ ਤੇ SHO ਨੇ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ।
ਜੀ। ਜੀ ਜੀ।
ਉਹ ਲਗਾਤਾਰ 12 ਤਰੀਕ ਤੋਂ ਰਹਿ ਰਹੇ ਸੀ। ਅੱਜ ਜਦੋਂ ਕਿਸੇ ਨੇ ਦੇਖਿਆ ਕਿ ਉਹ ਮਤਲਬ ਅੰਦਰ ਗੁਰਦੁਆਰਾ ਸਾਹਿਬ ਦੇ ਸ਼ੇਵਿੰਗ ਕਰ ਰਹੇ ਨੇ,
ਜੀ ਜੀ।
ਤਾਂ ਪਿੰਡ ਵਿੱਚ ਗੱਲ ਫੈਲ ਗਈ ਤੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਉੱਥੇ ਚੈੱਕ ਕੀਤਾ।
ਜੀ।
ਤਾਂ ਉਹਨਾਂ ਕੋਲ ਸ਼ੇਵਿੰਗ ਦਾ ਸਮਾਨ ਮਿਲਿਆ ਸਾਰਾ, ਬਲੇਡ ਵਗੈਰਾ।
ਹੂੰ ਹੂੰ।
ਤੇ ਮੌਕੇ ਤੇ ਉਹਨਾਂ ਕੋਲੋਂ ਮਤਲਬ ਤੰਬਾਕੂ, ਇੱਕ ਹੋਰ ਦੋ ਤਿੰਨ ਤਰ੍ਹਾਂ ਦੇ ਜਰਦੇ ਬੀੜੀਆਂ ਮਿਲੀਆਂ।
ਜੀ।
ਜਦੋਂ ਹੋਰ ਅੰਦਰ ਸਰਾਂ ਦੇ ਅੰਦਰ ਚੈੱਕ ਕੀਤਾ ਤਾਂ ਇੱਕ ਦਾਰੂ ਦੀ ਬੋਤਲ ਤੇ ਨਾਲ ਸ਼ਾਇਦ ਸੋਡਾ ਤੇ ਪਾਣੀ ਦੀ ਦੋ ਬੋਤਲਾਂ ਹੋਰ ਮਿਲੀਆਂ।
ਇਹ ਸਾਰਾ ਕੁਝ ਗੁਰਦੁਆਰਾ ਸਾਹਿਬ ਤੋਂ ਮਿਲਿਆ ਹੈ?
ਪਾਣੀ ਦੀਆਂ। ਇਹ ਗੁਰਦੁਆਰਾ ਸਾਹਿਬ ਦੇ ਸਰਾਂ ਦੇ ਅੰਦਰ ਮਿਲਿਆ, ਮਤਲਬ ਜਿੱਥੇ ਨਿਵਾਸ ਹੁੰਦਾ ਨਾ, ਰਾਤ ਨੂੰ ਸੰਗਤ ਰੁਕਦੀ ਹੈ ਜਿੱਥੇ, ਇਹ ਉੱਥੇ ਮਿਲਿਆ।
ਜੀ ਜੀ। ਹਾਂਜੀ। ਜੀ, ਤਾਂ ਉਸ ਤੋਂ ਬਾਅਦ ਤੁਸੀਂ ਪਿੰਡ ਵਾਲਿਆਂ ਨੇ ਪੁਲਿਸ ਨੂੰ ਕੰਪਲੇਂਟ ਇਸ ਬਾਬਤ ਦਿੱਤੀ ਹੈ?
ਪੁਲਿਸ ਕਰਮਚਾਰੀ ਆਪਣੇ ਆਪ ਆ ਗਏ ਸੀ ਜਦੋਂ ਇੱਥੇ ਹੋਇਆ ਨਾ, ਮਤਲਬ ਸਵੇਰ ਦਾ ਹੀ ਚੱਲ ਰਿਹਾ ਸੀ ਅੱਜ।
ਹਾਂਜੀ।
ਪੁਲਿਸ ਵਾਲੇ ਆਪਣੇ ਆਪ ਆ ਗਏ ਸੀ ਜਦੋਂ ਉਹਨਾਂ ਨੂੰ ਮਤਲਬ ਜਿਹੜੇ ਰਹਿੰਦੇ ਸੀ ਨਾ ਇੱਥੇ, ਰਹਿ ਰਹੇ ਸੀ ਮੁਲਾਜ਼ਮ, ਉਹਨਾਂ ਨੂੰ ਇੱਥੋਂ ਗੁਰਦੁਆਰੇ ਤੋਂ ਕੱਢਤਾ ਸੀ।
ਜੀ ਜੀ। ਹਾਂਜੀ। ਜੀ।
ਉਹ ਤੋਂ ਬਾਅਦ ਪੁਲਿਸ ਵਾਲੇ ਆਪਣੇ ਆਪ ਆ ਗਏ ਸੀ ਇੱਧਰ ਤੇ ਉਹਨਾਂ ਦੇ ਸਾਹਮਣੇ ਹੀ ਹੋਇਆ।
ਤੇ ਉਹਨਾਂ ਦਾ ਕੀ ਮਤਲਬ ਬਿਆਨ ਆਇਆ ਜਦੋਂ ਤੁਸੀਂ ਸਾਰਿਆਂ ਨੇ ਸਵਾਲ ਜਵਾਬ ਕੀਤੇ ਉਹਨਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅਜਿਹੇ ਨਸ਼ੀਲੇ ਪਦਾਰਥਾਂ ਲੈ ਕੇ ਆਉਣਾ ਜੋ ਹੈ ਸਾਡੀਆਂ ਭਾਵਨਾਵਾਂ ਦੇ ਖਿਲਾਫ ਹੈ?
ਕਹਿੰਦੇ ਸਾਨੂੰ ਨਸ਼ੀਲੇ ਪਦਾਰਥਾਂ ਬਾਰੇ ਪਤਾ ਨਹੀਂ ਸੀ
ਜੀ।
ਕਿ ਕਿਹਦਾ ਹੈਗਾ ਇਹ ਤੇ ਕਿਹਦਾ ਨਹੀਂ, ਪਰ ਚਲੋ ਇੰਨੇ ਦਿਨ ਇੱਥੇ ਰਹੇ, ਉਹਦੇ ਵਾਸਤੇ ਉਹਨਾਂ ਨੇ ਸ਼ੁਕਰੀਆ ਕੀਤਾ, ਬਾਕੀ ਮਾਫੀ ਮੰਗੀ ਕਿ ਅੱਜ ਤੋਂ ਬਾਅਦ ਇੱਥੇ ਨਹੀਂ ਰਹਿਣਗੇ।
ਜੀ।
ਫਿਰ ਮੈਨੇਜਰ ਸਾਹਿਬ ਨੂੰ ਸਵਾਲ ਹੋਏ ਜਦੋਂ, ਉਹਨਾਂ ਨੇ ਵੀ ਮਾਫੀ ਮੰਗੀ।
ਤੇ ਜੀ ਜੀ। ਜੀ, ਤਾਂ ਪਿੰਡ ਵਾਲਿਆਂ ਨੇ ਇਸ ਦਾ ਰੋਸ ਜਤਾਇਆ ਹੈ, ਉਹਨਾਂ ਦਾ ਕਹਿਣਾ ਹੈ ਕਿ ਇਹ ਗਲਤ ਚੀਜ਼ ਹੈ ਜੋ ਹੋਈ ਹੈ।
ਹਾਂਜੀ ਹਾਂ, ਬਹੁਤ ਹੰਗਾਮਾ ਹੋਇਆ ਜੀ ਸਾਰਾ ਦਿਨ ਅੱਜ ਇੱਥੇ।
ਜੀ।
ਹਾਂ।
ਤੇ ਦੂਸਰੇ ਪਾਸੇ ਪੁਲਿਸ ਵਾਲਿਆਂ ਨੇ ਇਹ ਕਿਹਾ ਹੈ ਕਿ ਸਾਡੇ ਤੋਂ ਗਲਤੀ ਹੋਈ ਹੈ।
ਹਾਂਜੀ ਹਾਂ, ਉਹਨਾਂ ਨੇ ਵੀ ਕਿਹਾ ਵੀ ਚਲੋ ਜਿਹੜਾ ਵੀ ਮੁਲਾਜ਼ਮ ਨੇ ਏਦਾਂ ਕੀਤਾ, ਮਤਲਬ ਜਿਹੜਾ ਇੱਥੇ ਰਿਹਾ ਆ,
ਜੀ।
ਜਿਹੜੇ ਦਾ ਨਸ਼ੀਲਾ ਪਦਾਰਥ ਸੀ ਜਾਂ ਜਿਹਨੇ ਨੇ ਸੇਵ ਕੀਤੀ ਹੈ ਵੀ ਉਹਦੇ ਤਰਫੋਂ ਜਿਹੜੇ SHO ਸੀ ਮੌਕੇ ਤੇ ਔਨ ਡਿਊਟੀ, ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗਦਾ ਹਾਂ ਕਿ ਗੁਰੂ ਘਰ ਵਿੱਚ ਐਦਾਂ ਦਾ ਨਹੀਂ ਹੋਣਾ ਚਾਹੀਦਾ ਸੀ।
ਹੂੰ ਹੂੰ ਤਾਂ ਤੁਸੀਂ ਸੁਣਿਆ ਹੈ ਕਿ ਜਗਦੀਪ ਸਿੰਘ ਦੇ ਵੱਲੋਂ ਪੂਰੀ ਗੱਲ ਆਖੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਗੁਰੂ ਘਰ ਦੇ ਵਿੱਚ ਹਾਲਾਤ ਬਣੇ ਹੋਏ ਸਨ। ਜਿਹੜੇ ਪ੍ਰਸ਼ਾਸਨ ਨੂੰ ਇਹ ਕਮਰਾ ਦਿੱਤਾ ਗਿਆ ਸੀ ਗੁਰੂ ਘਰ ਦੀ ਸਰਾਂ ਵਾਲਾ, ਉੱਥੇ ਉਹਨਾਂ ਦੇ ਵੱਲੋਂ ਨਸ਼ੀਲੇ ਪਦਾਰਥਾਂ ਦੀ ਵਰਤੋਂ ਕੀਤੀ ਗਈ ਹੈ। ਇੱਕ ਪਾਸੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਲੜ ਰਹੇ ਨੇ, ਪਰ ਦੂਸਰੇ ਹੀ ਪਾਸੇ ਪੁਲਿਸ ਪ੍ਰਸ਼ਾਸਨ ਜੋ ਹੈ, ਫੌਜ ਦੇ ਜਿਹੜੇ ਜਵਾਨ ਨੇ, ਕਿਸ ਤਰੀਕੇ ਨਾਲ ਗੁਰੂ ਘਰ ਦੇ ਵਿੱਚ ਨਸ਼ੀਲੇ ਪਦਾਰਥ ਲੈ ਕੇ ਆ ਰਹੇ ਨੇ ਤੇ ਇਸ ਨੂੰ ਲੈ ਕੇ ਪੁਲਿਸ ਵਾਲਿਆਂ ਦੇ ਵੱਲੋਂ ਮੁਆਫੀ ਜ਼ਰੂਰ ਮੰਗੀ ਗਈ ਹੈ। ਹੋਰ ਅਪਡੇਟ ਜਾਣਨ ਦੇ ਲਈ ਤੁਸੀਂ ਜੁੜੇ ਰਹੋ ABC Punjab ਦੇ ਨਾਲ।